ਪਿਛਲੀ ਵਾਰੀ ਜੂਨ ਜੁਲਾਈ ਤੋਂ ਬਹੁਤ ਗਰਮੀ ਸੀ, ਐਤਕੀ ਅਪ੍ਰੈਲ ਦੇ ਮਹੀਨੇ ਗਰਮੀ ਪੈਣੀ ਬਹੁਤ ਜ਼ਿਆਦਾ ਸਟਾਰਟ ਹੋ ਗਈ। ਕੱਲ੍ਹ ਦਾ ਟੈਂਪਰੇਚਰ ਕਾਫੀ ਜ਼ਿਆਦਾ ਵੱਧ ਗਿਆ ਤੇ ਇਸ ਵਾਰ ਠੰਡ ਵੀ ਇੰਨੀ ਨਹੀਂ ਪਈ ਹੈ ਤੇ ਕੰਮਕਾਰ ਵੀ ਕਾਫੀ ਸਲੰਪ ਹੋ ਗਿਆ ਜੇ, ਘਟ ਗਿਆ ਜੇ। ਗਾਹਕੀ ਜੀ ਬਹੁਤ ਮੰਦਾ ਪੈ ਜਾਂਦਾ, ਜੋ ਗਰਮੀ ਜ਼ਿਆਦਾ ਹੋ ਜਾਂਦੀ ਹੈ ਤੇ ਗਾਹਕੀ ਬਾਹਰ ਨਿਕਲਦੀ ਨਹੀਂ ਹੈ ਫਿਰ, ਤੇ ਸਵੇਰ ਦਾ ਸ਼ਾਮ ਦਾ ਕੰਮ ਹੀ ਰਹਿ ਜਾਂਦਾ ਜੀ, ਦੁਪਹਿਰ ਦਾ ਕੰਮ ਖਤਮ ਹੋ ਜਾਂਦਾ ਜੀ। ਪਾਣੀ ਬਚਾਓ ਔਰ ਦਰਖਤ ਲਾਓ ਜੀ। ਹਾਂ, ਜਿੰਨੇ ਬੂਟੇ ਲਾਵਾਂਗੇ ਓਨਾ ਛਾਂ ਹੋਏਗੀ ਤੇ ਓਨਾ ਹੀ ਵਧੀਆ ਹੋਏਗਾ।
ਮੌਸਮ ਬਹੁਤ ਜ਼ਿਆਦਾ ਗਰਮੀ ਪੈ ਰਹੀ ਆ ਵੀਰ ਜੀ, ਇੱਕਦਮ ਗਰਮੀ ਸ਼ੁਰੂ ਹੋ ਗਈ ਆ। ਚੌਥੇ ਮਹੀਨੇ 'ਚ, ਪੰਜਵੇਂ ਮਹੀਨੇ ਸ਼ੁਰੂ ਹੁੰਦੀ ਗਰਮੀ, ਤੇ ਐਤਕੀ ਪਹਿਲੇ ਗਰਮੀ ਸਟਾਰਟ ਹੋ ਗਈ ਆ। ਗਰਮੀ ਦੇ ਰਾਤ ਮੀਂਹ ਮੂੰਹ ਪਏਗਾ ਤੇ ਫੇਰ ਆਏਗੀ। ਇਹ ਪ੍ਰਦੂਸ਼ਣ ਬਹੁਤ ਜ਼ਿਆਦਾ ਵਾ, ਇੰਨਾ ਕੁ ਪ੍ਰਦੂਸ਼ਣ ਆ ਨਾ, ਸੰਨ ਇਕਹੱਤਰ 'ਚ ਅੰਮ੍ਰਿਤਸਰ 'ਚ ਤਕ- ਤਕਰੀਬਨ ਸਾਈਕਲ ਹੁੰਦੇ ਸੀ ਹੈਂ, ਤੇ ਹੁਣ ਹਰ ਬੰਦੇ ਕੋਲ ਗੱਡੀਆਂ ਨੇ। ਆਹ ਦਰਖਤ ਵੱਢੇ ਗਏ ਸਾਰੇ। ਹਾਂ, ਦਰਖਤ ਜ਼ਿਆਦੇ ਹੋਣ ਤੇ ਘਟੂਗਾ। ਹਿਮਾਚਲ ਵਿੱਚ ਬਿਲਕੁਲ ਹੈ ਨੀਗਾ, ਗਰਮੀ ਇੰਨੀ ਨਹੀਂ ਹੈਗੀ। ਹਰ ਬੰਦਾ ਦੋ ਹਜ਼ਾਰ ਦਰਖਤ ਲਾਵੇ ਤੇ ਵਾਤਾਵਰਨ ਸਾਫ਼ ਰਵੇ, ਗਰਮੀ ਤੋਂ ਰਾਹਤ ਹੋਏ।
ਗਰਮੀ ਤਾਂ ਛੇਤੀ ਆ ਗਈ ਹੈ ਬਹੁਤ ਜ਼ਿਆਦਾ। ਕਾਰੋਬਾਰ ਹੈ ਨਹੀਂ, ਕੰਮ ਕਾਰ ਤਾਂ ਹੈ ਨਹੀਂ ਬਿਲਕੁਲ ਹੀ। ਸਵੇਰੇ ਬੈਠਾ ਸੱਤ ਵਜੇ ਆ ਕੇ। ਹਾਂਜੀ, ਗਰਮੀ ਹੈ, ਰਾਤੀ ਵੀ ਬੜੀ ਗਰਮੀ ਸੀ। ਅਪ੍ਰੈਲ ਦਾ ਮਹੀਨਾ ਤੇ ਜੂਨ ਜੁਲਾਈ ਹੋਰ ਵਧੇਗੀ।
ਗਰਮੀਆਂ ਦਾ ਮੌਸਮ ਸ਼ੁਰੂ ਹੋ ਚੁੱਕਾ ਹੈ ਔਰ ਦੇਖਣ 'ਚ ਆਇਆ ਕਿ ਇਸ ਵਾਰ ਅਪ੍ਰੈਲ ਦੇ ਮਹੀਨੇ ਵਿੱਚ ਹੀ ਤਾਪਮਾਨ ਇੱਕਦਮ ਵੱਧ ਗਿਆ ਹੈ, ਜਿਸ ਨਾਲ ਗਰਮੀ ਦਾ ਪ੍ਰਕੋਪ ਵੀ ਸ਼ੁਰੂ ਹੋ ਗਿਆ ਹੈ। ਸੋ ਸਾਡੀ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਲੋਕਾਂ ਨੇ ਕਿਹਾ ਕਿ ਪਿਛਲੇ ਸਾਲ ਨਾਲੋਂ ਇਸ ਸਾਲ ਗਰਮੀ ਜ਼ਿਆਦਾ ਜਲਦੀ ਆ ਗਈ ਹੈ, ਕਿਉਂਕਿ ਪਿਛਲੇ ਸਾਲ ਮਈ ਮਹੀਨੇ ਤੋਂ ਬਾਅਦ ਹੀ ਗਰਮੀ ਦਾ ਪ੍ਰਕੋਪ ਸ਼ੁਰੂ ਹੋਇਆ ਸੀ, ਜੋ ਇਸ ਵਾਰ ਅਪ੍ਰੈਲ ਦੇ ਮਹੀਨੇ 'ਚ ਹੀ ਦੇਖਣ ਨੂੰ ਮਿਲ ਰਿਹਾ ਹੈ। ਇਸ ਲਈ ਲੋਕਾਂ ਨੂੰ ਗਰਮੀ ਤੋਂ ਆਪਣਾ ਬਚਾਅ ਰੱਖਣਾ ਚਾਹੀਦਾ ਹੈ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।